ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਆਂਗੇ ਪਿੰਡ ਕਲਾਰਾਂ ਖੁਰਦ ਦੁਬਾਰਾ ਫਿਰ। ਇਹ ਬੋਰ ਆ ਜਿਹੜਾ ਇਹ 405 ਫੁੱਟ ਤੱਕ ਭਰਿਆ ਹੋਇਆ ਸੀਗਾ ਥੱਲੋਂ, ਤੇ ਅੱਜ ਦੇਖਦੇ ਹਾਂ ਆਪਾਂ। ਅੱਜ ਇਸ ਬੋਰ ਤੇ ਮਸ਼ੀਨ ਲਾਈ ਸੀਗੀ ਆਪਾਂ ਨੇ, 2 ਦਿਨ ਹੋ ਗਏ ਮਸ਼ੀਨ ਚੱਲਦੀ ਨੂੰ, ਤੇ ਬੋਰ ਵਿਹਲਾ ਕਰਿਆ ਆਪਣੇ ਟੀਮ ਨੇ, 2 ਦਿਨ ਲੱਗ ਗਏ ਸੀਗੇ। ਤੇ ਆ ਰਹੇ ਆਪਣੇ ਮਿਸਤਰੀ। ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ? ਤੇ ਆਜੋ ਤੁਹਾਨੂੰ ਦਿਖਾਉਣਾ ਹੈਗਾ ਬੋਰ ਆ। ਚਲੋ ਜੀ, ਆ ਰਹੀ ਜੀ ਆਪਣੀ ਮਸ਼ੀਨ ਤੇ ਆ ਰਹੀ ਆਪਣੀ ਟੀਮ। ਸੋ ਆਜੋ ਜੀ, ਹੁਣ ਲੈ ਕੇ ਚੱਲਦੇ ਆਂਗੇ। ਆ ਰਿਹਾ ਜੀ ਉਹ ਬੋਰ ਤੇ ਆ ਰਹੀ ਆਪਣੀ ਟੀਮ ਦੇ ਮੇਨ ਮਿਸਤਰੀ ਜੀ। ਇਹਨਾਂ ਨੇ ਪੂਰੀ 2 ਦਿਨਾਂ ਦੀ ਪੂਰੀ ਸਖਤ ਮਿਹਨਤ ਤੋਂ ਬਾਅਦ ਇਹ ਬੋਰ ਆ ਜਿਹੜਾ ਵਿਹਲਾ ਕਰ ਦਿੱਤਾ, ਹਨਾ ਮਿਸਤਰੀ ਜੀ?
ਹਾਂ ਜੀ, ਹਾਂ ਜੀ, ਵਿਹਲਾ ਹੋ ਗਿਆ ਜੀ।
ਹਾਂ, ਆਹ ਡਲੇ ਨਿਕਲੇ ਨੇ ਜੀ, ਤੇ ਆਹ ਇੱਧਰ ਰੇਤਾ ਪਿਆ ਹੈਗਾ ਜਿਹੜਾ ਕੱਢਿਆ, ਖਾਲੀ ਕਰਿਆ ਹੈਗਾ ਆਪਾਂ ਨੇ। ਤੇ ਆ ਰਹੇ ਆਪਣੇ ਦੂਸਰੇ ਮਿਸਤਰੀ, ਸੀਨੀਅਰ ਮਿਸਤਰੀ ਜੀ। ਸੋ ਆਜੋ ਜੀ, ਤੁਹਾਨੂੰ ਲੈ ਕੇ ਚੱਲਦੇ ਆ ਉੱਧਰ।
ਨੰਬਰ ਆ, ਤੈਨੂੰ ਪਤਾ ਯਾਰ, ਉਹ ਸਹੀ ਦੱਸ ਦੇਂਗਾ ਤੂੰ। ਫਿਰ ਉੱਥੇ ਫੇਰ ਭੱਜ ਕੇ ਜਾਏਂਗਾ, ਮੈਂ ਤਾਂ ਕਰਦਾ ਹੁੰਦਾ।
ਹਾਂ।
ਆਜਾ ਮਾਮੇ, ਉਰੇ ਆ ਜਾ ਓਏ। ਆ ਗਏ ਯਾਰ।
ਕਿਉਂ ਨਹੀਂ ਲਾਈਟ ਜਾਂਦਾ ਤਾਂ ਪਾਰ ਪਰ ਹੀ ਬਣਾਈ।
ਉੱਲੂ ਰੋਂਦੇ ਨੇ ਨਾ ਜੀ?
ਉੱਲੂ ਥੋੜੀ ਹੈਗਾ, ਕੁੱਤਾ ਹੈਗਾ।
ਕੁੱਤਾ ਰੋਂਦਾ। ਉਹ ਚੱਲ।
ਪਹਿਲਾਂ ਸੈੱਟ ਕਰ ਲੈ ਯਾਰ, ਫਿਰ ਕੱਢੂੰਗਾ ਮਤਾ ਹੈ। ਸਹੀ ਰਹਿ ਜਾਂਦਾ।
ਫੇਰ ਕੱਢ ਲਿਆ ਬਾਰੇ ਓਏ। ਬੁੱਕੇ ਹੋਣੇ ਬਾਰੇ। ਕਿੱਦੇ ਆ ਉਹ ਆਪਣਾ ਖਵਾਜੇ ਦਾ?
ਕੱਲ੍ਹ ਨੂੰ ਆ ਮੁੱਲਾ। ਕੱਲ੍ਹ ਨੂੰ ਆ, 30 ਤਰੀਕ ਕੱਲ੍ਹ ਨੂੰ ਆ।
ਕੱਲ੍ਹ ਨੂੰ ਫੁੱਲ ਨੇ ਫਿਰ।
ਉੱਧਰ ਹੋਊ ਕੰਮ ਤੁਹਾਡਾ।
ਫੁੱਲ ਨੇ ਵਿੱਚ ਉਹ ਹੋ ਗਿਆ, ਕੀ ਕਹਿੰਦੇ ਨੇ ਆਪਣਾ, ਫੁੱਲ ਪਾਠ ਕਰਾਵਾਂ, ਅਖੰਡ ਪਾਠ ਕਰਾਵਾਂ।
ਅਖੰਡ ਪਾਠ ਹੀ। ਤੀਜੇ ਦਿਨ ਹੀ ਭੋਗ। ਸੈਂਤ ਸੌ ਮੰਗਲਵਾਰ ਨੂੰ।
ਕਿੰਨੇ ਦੇ ਚੋਰ?
ਕਿੰਨਾ ਪੁੱਛ ਮਾੜਾ ਜਿਹਾ ਕਿੰਨਾ
ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਹਨੀ? ਚੱਲ।
ਡਾਊਨ ਹੂੰ।
ਬਣੀ ਇਹ ਬੰਪੇ ਪਈ।
ਐ ਬਾਜ ਬੰਦ ਨਹੀਂ ਹੁੰਦੀ ਇਹਦੀ।
ਨਾ।
ਉਹੀ ਜਿਹੜਾ ਬੋਲਦਾ ਤਾਂ ਸੀ ਉਹ ਵੀਡੀਓ 'ਚ ਉਹੀ ਆਈ ਜਾਂਦਾ। ਦੇਖ ਭੈਣ ਚੋ ਡੋਡੇ ਬੀਜ ਰੱਖੇ ਨੇ ਬੰਦੇ ਨੇ।
ਕਿੱਥੇ ਓਏ?
ਚੱਠੀ।
ਕਿਉਂ ਪਤਾ ਲੱਗੇ ਕਲੀਅਰ ਹੋ ਜਾਏ ਜੂੰ।
ਇਹ ਸਾਲੀ ਇੰਨੀ ਸਾਫ਼ ਨਹੀਂ ਦਿਖਾਉਂਦਾ ਨਾ ਫਾਈਬਰ ਜਿੰਨੀ ਆਪਣੀ ਪਲਾਸਟਿਕ ਚ ਦਿੰਦਾ ਆ। ਪਲਾਸਟਿਕ ਦਾ ਤੇਲ।
ਫਾਈਬਰ ਚ ਇੱਕ ਬੋਰ ਚੈੱਕ ਕਰੇ ਜਮਾ ਸਾਫ ਆ ਪੂਰਾ।
ਜਮਾ ਉਹ ਰੁੱਖਾਂ ਵਾਲਾ ਨਹੀਂ।
ਨਾ ਨਾ, ਉਹ ਸਾਲਾ ਉੱਪਰ ਜਿਹੜਾ ਠੀਕ ਕਰਨਾ ਜਿਹੜਾ ਬੋਰ ਉਹ ਵੀ
ਇਹ ਚ ਸਾਲੀ ਫੜਕੜੀ ਪਾਈ ਆ ਕੱਲ।
ਪਾਈ ਦੀ ਫਰਕ।
ਫੜਕੜੀ ਪਾਈ ਕੱਲ, ਫੜਕੜੀ ਪਾਈ ਦੀ ਦਰਸ਼ਨਾ, ਫੜਕੜੀ ਫੜਕੜੀ ਪਾਈ ਦੀ ਕੱਲ 200 ਗ੍ਰਾਮ ਪਾਈ ਆ।
ਪਾਣੀ ਪਾਇਆ ਦੀ ਉੱਤੇ।
ਪਾਣੀ ਪਾਇਆ ਦੀ ਉੱਪਰ ਦੀ ਪਾਣੀ ਪਾਇਆ ਦੋ ਢੋਲ ਪਵਾਏ ਨੇ।
ਕਿੰਨਾ?
ਇਹ 500 ਲੀਟਰ ਵਾਂਗੂ ਪਾਦਾ ਸੀ ਪਾਣੀ ਵਿੱਚ।
ਫਿਰ ਤਾਂ ਯੂੰ ਸਾਫ ਆ
ਉਹ ਖੇਲ ਖਾਲੀ ਕਰਤੀ ਸੀ।
ਨਹੀਂ ਤਾਂ ਹੋਰ ਰੇਤਾ ਨੂੰ ਕੱਢ ਦੇਣਾ ਜੀ।
ਹੋਰ।
ਆਹ ਖੇਲ ਚ ਕਿੰਨਾ ਪਾਣੀ ਸੀ ਇਹ ਪਾਤਾ।
ਹੋਰ ਕਹਿੰਦਾ।
ਆਪਦੀ ਕਸਰਾਂ ਮਹਾਂ ਤਾਂ ਕੱਢਤੀਆਂ।
ਨਾ ਨਾ, ਇਹ ਤਾਂ ਵਧੀਆ, ਚਲੋ ਇੰਨੇ ਚ ਪਤਾ ਲੱਗ ਜੂ, ਸਭ ਕਲੀਅਰ ਹੋ ਜੂਗਾ।
ਉਹਦਾ ਫਟਕੜੀ ਵੀ 200 ਗ੍ਰਾਮ ਪਾਤੀ ਸੀ।
ਇੰਨਾ ਕੁਛ ਕਹਦੇ ਵੀਡੀਓ ਸਾਰੇ ਦੇਖਦੇ ਨੇ। ਸੇਵਾ।
ਹਨੀ ਨੂੰ ਪੁੱਛੀ ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਸੋਨੀ?
ਚੱਲ,
370।
405 ਫੁੱਟ ਵਿਹਲਾ ਤੀ ਅੱਧੇ ਨਾ।
400 ਤੋਂ ਬਾਅਦ ਹੌਲੀ ਕਰ ਲਈ।
ਕਿੰਨਾ ਹੋ ਗਿਆ? ਚੱਲ। ਔਰ 400 ਦੀ ਗਾਰੰਟੀ ਬਣਦੀ, 450 ਸਵਾ 400 ਦੀ।
ਇੰਨੀ ਲਾ 60 ਲੱਗਦੀ ਆ, ਉਹ ਲੱਗੇ ਹੋਇਆ ਸਾਹਮਣੇ 60 ਲੱਗੀ ਆਹ ਦੇ ਨਾਲ ਸਾਹਮਣੇ। ਭੈਣ ਚੋ ਕੋਈ ਵਾਸਤਾ ਨਹੀਂ ਹੈਗਾ, ਉਹੀ ਟੱਕਰ ਆ, ਜਮੀ ਫਰਕ ਨਹੀਂ ਸਾਲਾ, ਇੰਚ ਦਾ ਮਾਲ ਵੱਧ ਘੱਟ ਨਹੀਂ ਪਿਆ ਹੋਇਆ।
ਬੋਰ ਤਾਂ ਸਹੀ ਹੈ ਜਮ, ਬਾਕੀ ਦੇਖਦੇ ਹਾਂ।
ਪ੍ਰੋਬਲਮ ਕੀ ਆ ਰਹੀ ਹੈ ਬਈ?
ਦੇਖਦੇ ਹਾਂ, ਹੁਣ ਲੱਗੂ ਪਤਾ।
ਕੋਈ ਦੇਵੀ ਦੇਵਤਾ ਰੁੱਸਿਆ ਹੋਇਆ।
ਕੋਈ ਨਾ ਮੰਨ ਜੂਗੇ।
ਆ ਪੀਤੇ ਦਾ ਸਰਾਫ ਲੱਗ ਗਿਆ ਤੁਹਾਨੂੰ।
ਅੱਸੀ ਕਿੰਨਾ ਕਿੰਨਾ
ਹੂੰ।
ਪੀਤੇ ਦਾ
ਕਿੰਨਾ ਹੋ ਗਿਆ? ਪੁੱਛੀ ਮਾੜਾ ਜਿਹਾ।
ਕਿੰਨਾ ਹੋ ਗਿਆ?
ਕਿੰਨਾ ਹੋ ਗਿਆ? 440।
ਚੱਲ,
ਪੂਰਾ ਹੌਲੀ ਚੱਲੀ ਜਮੀ।
ਇਹ ਸਾਰਾ ਭਰਿਆ ਹੈਗਾ, ਭਰਿਆ ਕੀ ਵਿਹਲਾ ਕਰਿਆ ਇਹ।
ਹੂੰ।
ਇਹ ਸਾਰਾ ਵਿਹਲਾ ਕਰਿਆ।
ਫੜਕੜੀ ਨਾਲ ਕਲੀਅਰ ਹੋ ਗਿਆ ਨਾ ਜੀ।
ਹੌਲੀ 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 ਹੌਲੀ।
ਹੌਲੀ।
ਕਿੰਨਾ ਹੋ ਗਿਆ? ਰੋਕੀ ਉਰੇ,
ਕਿੰਨਾ ਹੋ ਗਿਆ? 54, 57।
ਰੋਕ ਲਈ, ਰੋਕ ਲਈ, ਰੋਕ ਲਈ, ਰੋਕ ਲਈ।
ਰੋਕ ਲਾ।
ਦੀਂਹਦੀ ਹੈ ਪਲੇਟ।
ਪਲੇਟ ਹੀ ਆ, ਕੌਲਾ ਹੈ।
ਕੌਲਾ ਦਾ।
ਆ ਪਾਂਡੂ ਆ ਗਿਆ ਥੱਲੇ, ਉਹ ਥੱਲੇ ਪਾਂਡੂ ਹੈ। ਕਰੀਂ ਥੱਲੇ।
ਥੱਲੇ ਕਰ।
ਕਿੰਨਾ ਫੁੱਟ ਤੇ ਪਾਂਡੂ ਤੇ ਕਿੰਨਾ ਰੋਕਿਆ ਪਿਆ, ਪਾਂਡੂ ਦੇ ਵਿੱਚ ਕਿੰਨਾ ਦਿੱਤਾ ਸੀ?
ਕੱਢਿਆ ਹੋਇਆ।
ਹਾਂ।
6-7 ਫੁੱਟ ਕੱਢਿਆ ਹੋਇਆ। ਉੱਪਰ ਜਾ ਕੇ ਛੱਡੀਂ ਮਾੜਾ ਜਿਹਾ। ਚੱਕ ਮਾੜਾ ਜਿਹਾ।
ਰੇਤਾ ਕਿਹੋ ਜਿਹਾ ਸੀਗਾ ਉੱਪਰ?
ਮੋਟਾ ਜਿਹੜਾ ਆ ਰਿਹਾ ਇਹਦੇ ਨਾਲ।
ਇੱਕ ਆ ਰਿਹਾ ਬਸ।
ਕੇਜ ਭਰਨੀ ਮਾਰ।
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੈਮਰਾ ਆਪਣਾ ਹੁਣ ਆਪਾਂ ਬਾਹਰ ਕੱਢ ਰਹੇ ਹੈਗੇ। ਆ ਰਿਹਾ ਜੀ, ਆਪਣਾ ਕੈਮਰਾ ਬਾਹਰ ਕੱਢ ਰਿਹਾ ਨੀ। ਸੋ ਲਾ ਲਓ ਜੀ, ਹੁਣ ਆਪਾਂ ਮਿਸਤਰੀ ਨਾਲ ਗੱਲ ਕਰਦੇ ਹਾਂ ਵੀ ਆਪਣੇ ਬੋਰ ਦਾ ਕੀ ਹਾਲਾਤ ਨੇਗੇ। ਆਜੋ, ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਅਸੀਂ ਪਹਿਲਾਂ ਹੀ ਵੀਡੀਓ ਪਾਈ ਤੀ ਇਸ ਬੋਰ ਬਾਰੇ।
ਹਾਂਜੀ।
ਤੇ ਅਸੀਂ ਬੋਰ ਚੈੱਕ ਕੀਤਾ ਤੇ ਇਹ ਬੋਰ ਹੈਗਾ ਤੀ ਆਪਣਾ 405 ਫੁੱਟ ਤੀ ਵਿਹਲਾ ਜੀ।
ਹਾਂਜੀ।
ਤੇ ਇਹ ਤੋਂ ਬਾਅਦ ਅਸੀਂ ਅੱਜ ਦੁਬਾਰਾ ਤੋਂ ਫੇਰ ਬੋਰ ਚੈੱਕ ਕੀਤਾ। ਸਾਨੂੰ ਐਂ ਤੇ ਵੀ ਭੜੋਲੇ 'ਚ ਕੋਈ ਨੁਕਸ ਨਾ ਹੋਵੇ, ਅਸੀਂ ਇਸੇ ਕਾਰਨ ਅਸੀਂ ਬੋਰ ਵੀ ਸਾਰਾ ਦੁਬਾਰਾ ਤੋਂ ਚੈੱਕ ਕੀਤਾ।
ਹਾਂਜੀ।
ਜਦ ਕਿ ਆਪਣਾ ਇਹ ਭੜੋਲੀਆਂ ਸਾਰੀਆਂ ਸਹੀ ਨੇ, ਸਾਰਾ ਸਮਾਨ ਵਿਹਲਾ ਹੈਗਾ।
ਹਾਂਜੀ।
ਤੇ ਅਸੀਂ ਆਹ ਰੇਤਾ ਵੀ ਕੱਢਿਆ, ਬੋਕੀਆਂ ਲਾ ਕੇ ਆਹ ਰੇਤਾ ਨਿਕਲਿਆ ਹੈਗਾ।
ਹਾਂਜੀ।
ਤੇ ਇਹ ਤੋਂ ਬਾਅਦ ਅਸੀਂ ਹੁਣ ਅੱਗੇ ਦਾ ਵਿਚਾਰ ਇਹ ਆ ਵੀ ਇਹ ਤੜਕੇ ਜਨਰੇਟਰ ਲਾਵਾਂਗੇ ਅਸੀਂ ਵੱਡੀ ਮੋਟਰ ਪਾ ਕੇ 45 ਦੀ।
ਠੀਕ ਹੈ ਜੀ।
ਤੇ ਰੇਤਾ ਚੁਕਾ ਕੇ ਆਪਾਂ ਬੋਰ ਨੂੰ ਦੁਬਾਰਾ ਤੋਂ ਸਰ ਕਰਨਾ ਪਊਗਾ।
ਠੀਕ ਹੈ ਜੀ।
ਤੇ ਬਾਕੀ ਇੱਥੋਂ ਸਾਡਾ ਕੰਮ ਕੰਪਲੀਟ ਆ। ਬਾਕੀ ਧੰਨਵਾਦ। ਜੇ ਕੋਈ ਹੋਰ ਕੋਈ ਕੰਮ ਸਾਨੂੰ ਬੋਰ ਦੇ ਸੰਬੰਧ 'ਚ ਕੋਈ ਬੋਰ ਦਾ ਜਾਂ ਬੋਰ ਚੈੱਕ ਕਰਾਉਣਾ ਹੋਵੇ, ਜਾਂ ਬੋਰ ਦਾ ਕੰਮ ਕਰਾਉਣਾ, ਮੋਟਰ ਕਢਾਉਣੀ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਹਾਂਜੀ।
ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਹਾਂਜੀ। ਠੀਕ ਹੈ।
ਤੇ ਆਪਣਾ ਮੋਬਾਈਲ ਨੰਬਰ ਹੈਗਾ 9781754490। ਜੇ ਕੋਈ ਹੋਰ ਕੋਈ ਕੰਮ ਹੋਣਾ, ਸਾਡੇ ਨਾਲ ਸੰਪਰਕ ਕਰ ਸਕਦਾ। ਬਾਕੀ ਸਾਡਾ YouTube ਤੇ ਚੈਨਲ ਨਾਲ ਸਾਡਾ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਠੀਕ ਹੈ।